ਆਹ ਦੇਖੋ ਜੀ, ਤੋਤਾ ਛੱਡਤਾ ਕਿ ਨਾ ਮਿੱਠੂ ਸਾਡਾ। ਇਹ ਹੁਣ ਸਿੱਧਾ ਆਸ਼ਾ ਦੇ ਕੋਲੇ ਜਾਣਾ, ਉਹਦੇ ਕੋਲ ਹੀ ਰਹਿੰਦਾ ਇਹ। ਦੇਖੋ, ਜਵਾਕਾਂ ਦੇ ਪੈਨ ਖੋਹਦਾ, ਫਿਰ ਉਹਨਾਂ ਨੂੰ ਐਂ ਆਪਦੇ ਦਿਖਾਉਂਦਾ ਵੀ ਮੈਂ ਤੁਹਾਨੂੰ ਪੜ੍ਹਾਉਣਾ। ਕਿਤੇ ਆਸ਼ਾ ਨੂੰ ਉਹਦੀ ਐਨਕ ਚੱਕ ਕੇ ਦਿੰਦਾ। ਆਹ ਦੇਖੋ, ਹੁਣ ਪੈਨ ਆ ਜਾਂ ਐਨਕ ਆ, ਕੁਛ ਵੀ ਥੱਲੇ ਪਿਆ, ਪਹਿਲਾਂ ਇਹਨੇ ਨੂੰ ਚੱਕ ਕੇ ਦੇਣਾ। ਦੇਖੋ ਕਿਵੇਂ ਬੈਠਾ ਆਸ਼ਾ ਦੇ ਪੱਟਾਂ 'ਚ।
ਆ ਕੀ ਆ ਕੀ ਮਟਰ ਹੈ?
ਸੁਬਾਹ ਸ਼ਾਮ ਤਿੰਨ ਟਾਈਮ ਇਹਦਾ ਵੱਖੋ ਵੱਖਰਾ ਭੋਜਨ ਆ। ਪਹਿਲਾਂ ਇਹ ਐਨਕ ਚੱਕ ਕੇ ਦੇਣ ਲੱਗਾ ਸੀ, ਹੁਣ ਪੈਨਸਲ ਦਊਗਾ। ਤੁਹਾਡੇ ਸਾਹਮਣੇ ਸਾਰਾ ਕੁਝ ਦਿਖਾਵਾਂਗੇ। ਆਹ ਦੇਖੋ, ਪੈਨ ਵੀ ਚੱਕ ਕੇ ਦਊਗਾ ਉਹਨੂੰ। ਉਹ ਲਿਓ, ਉਹ ਲਿਆਂਦਾ। ਮੋਬਾਇਲ 'ਤੇ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਦੇਖਦਾ ਇਹ।
ਚਲੋ ਕੰਮ ਕਰੋ। ਅੱਜ ਕਿਹੜਾ ਟੈਸਟ ਹੋਇਆ ਸੀ ਤੁਹਾਡਾ ਬਾਹਰ ਬੈਠ ਕੇ?
ਅਤੇ ਤੁਸੀਂ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤਾਂ ਕਿ ਜਾਨਵਰਾਂ ਪ੍ਰਤੀ ਆਪਣਾ ਪਿਆਰ ਵਧਿਆ ਰਹੇ।
ਦਿਖਾ। ਰੰਗੋਂ ਕੇ ਨਾਮ ਕਰ ਲਾ ਆਹੀ ਵਾਲੇ। ਹਾਂ, ਇੱਕ ਵਾਰੀ ਕਰ ਲਾ ਬਸ।
ਜਾਨਵਰ ਕੋਈ ਵੀ ਮਾੜਾ ਨਹੀਂ ਹੈਗਾ। ਘੁੱਗੀ, ਕਬੂਤਰ, ਤੋਤਾ, ਪੰਛੀ, ਮੋਰ, ਹੋਰ ਵੀ ਜਿੰਨੇ ਵੀ ਜਾਨਵਰ ਆ, ਸਾਰੇ ਪਿਆਰ ਦੇ ਭੁੱਖੇ ਹੁੰਦੇ ਆ।
ਏਦਾਂ ਕਰ, ਅਰਜੈਂਟ ਪੀਸ ਆਫ ਵਰਕ ਦੀ ਐਪਲੀਕੇਸ਼ਨ ਲਿਖ ਲਾ।
ਕੋਈ ਜਾਨਵਰ ਉਜਾੜ ਨਹੀਂ ਭਾਲਦਾ, ਇਹ ਆਪਣੇ ਮਨ 'ਚੋਂ ਵਹਿਮ ਕੱਢ ਦਿਓ।
ਹਰਮਨ ਆਇਆ ਹੀ ਨਹੀਂ ਹਲੇ ਤੱਕ।
ਉਹ ਦੇਖੋ, ਹੁਣ ਜਿੰਨਾ ਚਿਰ ਉਹਨੇ ਚੈੱਕ ਕਰਨਾ, ਪੈਨ ਆਪਦੇ ਮੂੰਹ 'ਚ ਹੀ ਰੱਖਣਾ। ਆਹ ਦੇਖੋ, ਇਹ ਇਹਦੀ ਮਿਹਨਤ ਆ।
T I G E R tiger.
ਇਹ ਆਹ ਦੇਖੋ, ਇਹ ਕਹਿੰਦਾ ਮੈਂ ਦੇਖਣਾ ਵਾ, ਮੈਂ ਚੈੱਕ ਕਰੂੰ। ਉਹ ਦੇਖੋ ਕਿੰਨੇ ਕਰਤੱਬ ਕਰਦਾ।
ਅੱਜ ਇਹਦਾ ਟੈਸਟ ਲਿਆ ਸੀਗਾ ਮੈਡਮ ਨੇ।
ਇਹ ਸਾਡੇ ਮਿੱਠੂ ਦੀਆਂ ਛੋਟੀਆਂ ਛੋਟੀਆਂ ਯਾਦਾਂ ਵਾ ਅਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ। ਦੇਖੋ, ਆਹ ਦੇਖੋ, ਹੁਣ ਤੁਹਾਡੇ ਸਾਹਮਣੇ। ਆਹ ਲੈ, ਆਹ ਲੈ, ਵੀ ਮੈਂ ਚੈੱਕ ਕਰਨਾ, ਤੂੰ ਨਹੀਂ ਚੈੱਕ ਕਰਨਾ। ਆਹ ਤੁਹਾਡੇ ਸਾਹਮਣੇ ਆ। ਕੋਈ ਆਪਾਂ ਇਹ ਬਸ ਵਧੀਆ ਸਿੱਖਿਆ ਦੇ ਅਨੁਸਾਰ ਚੱਲ ਰਿਹਾ ਅਤੇ ਇਹਦੀ ਨਜ਼ਰ ਨਾ ਲੱਗੇ ਇਸ ਲਈ ਇਹਦੇ ਅਸੀਂ ਸਿਰ 'ਤੇ ਕਾਲਾ ਟਿੱਕਾ ਲਾਉਂਦੇ ਸੀਗੇ, ਪਰ ਉਹ ਜ਼ਿਆਦਾ ਵੱਧ ਗਿਆ, ਇਸ ਕਰਕੇ ਇਹਦਾ ਸਿਰ ਐਂ ਲੱਗਦਾ ਜਿਵੇਂ ਬਾਜ ਬੈਠਾ ਹੁੰਦਾ।
ਮਿੱਟੂ, ਮਿੱਟੂ, ਆ ਲੈ ਲਿਆ।
Pen.
ਇਹ ਸਾਡੇ ਮਿੱਠੂ ਦੀਆਂ ਛੋਟੀਆਂ ਛੋਟੀਆਂ, ਉਹ ਦੇਖੋ, ਕੁਛ ਨਾ ਕੁਛ ਚੱਕਣ ਚੱਲਿਆ ਜਾਂ ਦੇਖੋ, ਆਹ ਦੇਖੋ, ਪੁੱਛਦਾ ਵੀ ਕੀ ਲੈ ਕੇ ਆਉਣਾ।
N ਕੇ ਬਾਅਦ
ਇਹਨੇ ਹੁਣ ਉਹ ਜਮੈਟਰੀ ਦਿਸਦੀ ਆ ਇਹਨੂੰ ਹੁਣ।
ਆਹ ਆਹ ਦੇਖੋ, ਕੁਛ ਨਾ ਕੁਛ ਇਹਨੇ ਕਰੀ ਜਾਣਾ, ਕਰੀ ਜਾਣਾ।
U U T hut.
ਮੇਰੇ ਕੋਲੇ ਨਹੀਂ ਆਉਂਦਾ, ਰਣਵੀਰ ਕੋਲੇ ਨਹੀਂ ਆਉਂਦਾ, ਅਨਮੋਲ ਕੋਲੇ ਨਹੀਂ ਆਉਂਦਾ, ਬਸ ਇਹ ਸਿਰਫ ਇਹਦੇ ਕੋਲ ਹੀ ਰਹਿੰਦਾ। ਜਦੋਂ ਇਹਨੇ ਰੋਟੀ ਪਕਾਉਣੀ ਆ, ਫੇਰ ਕੋਲੇ ਆ ਕੇ ਬਹਿਣਾ। ਹੁਣ ਇਹਨੂੰ ਐਂ ਆ ਵੀ ਮੈਂ ਕਾਪੀ ਚੈੱਕ ਕਰਨੀ ਆ, ਹੁਣ ਕੋਈ ਨਾ ਕੋਈ ਚੀਜ਼ ਚੱਕਣ ਚੱਕ ਕੇ ਉਹਨੂੰ ਫੜਾਉਣੀ ਆ।
ਲੈ ਪਕੜ,
ਆਹ ਦੇਖੋ, ਤੁਹਾਡੇ ਸਾਹਮਣੇ ਆ, ਕੁਛ ਨਾ ਕੁਛ ਚੱਕ ਕੇ ਫੜਾਊਗਾ। ਜਾਂ ਐਨਕਾਂ ਹੁਣ ਉਹਨੇ ਉੱਧਰ ਰੱਖਤੀਆਂ ਜਾਂ ਲਾਈਆਂ ਹੋਈਆਂ ਵਾ ਜਿਹੜੀਆਂ, ਨਹੀਂ ਤਾਂ ਐਨਕਾਂ ਵੀ ਚੱਕ ਕੇ ਕੋਲੇ ਲੈ ਕੇ ਆਉਂਦਾ ਵੀ ਮੈਂ ਫੜਾਉਣੇ ਆ। ਦੇਖੋ, ਪੈਨਸਲ ਦੇਤੀ ਆਸ਼ਾ ਨੇ, ਹੁਣ ਆਸ਼ਾ ਨੂੰ ਫੜਾਉਣ ਆਊਗਾ ਹੌਲੀ ਹੌਲੀ ਉੱਤੇ।
ਲਿਆਓ ਲਿਆਓ, ਫੜਾਓ ਪੈਨ, ਲਿਆਓ ਪੈਨ ਦੋ ਮੈਨੂੰ, ਪੈਨ ਦੋ, ਪੈਨ ਦੋ, ਲਿਆਓ ਕੰਮ ਕਰੀਏ।
ਆਹ ਦੇਖੋ, ਆਹ ਆਹ ਲਓ, ਆਹ ਲਓ, ਆਹ ਲਓ, ਦੇਖੋ, ਆਹ ਵੀ ਮੈਂ ਚੈੱਕ ਕਰਨਾ, ਤੂੰ ਨਹੀਂ ਕਰਨਾ ਚੈੱਕ।
ਪੈਨ ਲਿਆ,
ਆਹ ਤੁਹਾਡੇ ਸਾਹਮਣੇ ਆ।
ਕੰਮ ਕਰ ਚੱਲ।
ਇਹ ਸਾਡੇ ਮਿੱਠੂ ਮਨੋਰੰਜਨ ਸਾਡਾ ਕਰਾਉਂਦਾ ਹੀ ਰਹਿੰਦਾ।
ਰੰਗਾਂ ਦੇ ਨਾਮ, ਅੱਛਾ ਪੰਜਾਬੀ ਚ ਲਿਖੀ ਸੋਹਣਾ ਸੋਹਣਾ।
ਜਿੱਦਣ ਦਾ ਇਹ ਆਇਆ ਬਾਈ, ਸਾਨੂੰ ਖੁਸ਼ੀਆਂ ਇੰਨੀਆਂ ਵੀ ਇਹ ਜਾਨਵਰ ਸਾਡੇ ਘਰ 'ਚ ਸਾਡੇ ਘਰ 'ਚ ਵਧੀਆ ਰਹਿ ਰਿਹਾ।
ਅੱਗੇ ਨੂੰ ਹੋ ਜਾ, ਬੈਗ ਸਿੱਧਾ ਕਰ। ਹਾਂ, ਅੱਗੇ ਨੂੰ ਹੋ ਜਾ, ਚੱਲ ਅੱਗੇ ਨੂੰ ਹੋ ਜਾ ਥੋੜਾ।
ਅਤੇ ਇਹਦਾ ਦੂਜਾ ਉਹ ਇੱਥੇ ਹੀ ਭਗਤ ਬੈ ਫਿਰਦਾ ਹੋਊਗਾ, ਦਿਖਾਉਂਦੇ ਆ ਉਹ ਵੀ ਤੁਹਾਨੂੰ।
ਆਹ ਕੀ ਕਹਿੰਦੇ ਹੁੰਦੇ ਆ ਹੀਰੋ, ਸਾਰੇ ਬੂਟ ਇੱਧਰ ਰੱਖ ਕੇ ਚੱਲ, ਸਾਰੇ ਬੂਟ ਇੱਧਰ ਲਾ ਕੇ ਆ।
ਇੱਧਰ ਬੈਠਾ ਹੋਊਗਾ ਜਾਂ ਕਿਤੇ ਹੋਰ ਹੋਊ।
ਇਹ ਤੁਸੀਂ ਬੂਟ ਕਾਹਤੇ ਪਾ ਕੇ ਆਉਂਦੇ ਨੇ?
ਲਓ ਜੀ, ਆਹ ਦੇਖੋ, ਹੁਣ ਆਸ਼ਾ ਦੇ ਮੋਢਿਆਂ ਤੇ ਜਾ ਕੇ ਬਹਿ ਜਾਣਾ ਇਹਨੇ, ਤਰ੍ਹਾਂ ਤਰ੍ਹਾਂ ਦੇ ਕਰਤੱਬ ਕਰ ਕਰਕੇ ਦਿਖਾਉਂਦਾ।
ਚੱਪਲਾਂ ਪਾ ਕੇ ਆਇਆ ਕਰੋ ਤਾਂ। ਮੈਂ ਜੱਸੀ ਨੂੰ ਪਾ ਕੇ ਆਂਦਾ। ਕਿਹਦਾ ਬੂਟ ਆ ਇਹ?
ਆਹ ਲਓ, ਹੁਣ ਉਹ ਉੱਧਰ ਲੱਭਦੀ ਹੈ, ਬਹਿ ਗਿਆ ਇੱਧਰ ਆ ਕੇ। ਆਹ ਦੇਖੋ, ਆਹ ਦੇਖੋ, ਹੁਣ ਕੁਛ ਨਾ ਕੁਛ ਫੇਰ ਫੜਾਉਣ ਦੇ ਚਾਅ 'ਚ ਆ, ਜਾਂ ਇਹ ਐਨਕਾਂ ਦੀ ਡੱਬੀ ਫੜਾਊ, ਕੁਛ ਵੀ ਫੜਾਊਗਾ ਜ਼ਰੂਰ।
ਪੈਨ ਕਿੱਥੇ ਸੁੱਟ ਆਇਆ ਇਹ?
ਆਹ ਦੇਖੋ,
A double P.
ਆਹ ਦੇਖੋ, ਇਹ ਆਹ ਲਿਆ, ਆਹ ਦੇਖੋ, ਫੋਨ ਦੇਖਣਾ, ਉਹ ਦੇਖੋ ਫੋਨ ਦੇਖਣਾ ਵੀ ਕਿਵੇਂ ਸਟਾਰਟ ਹੁੰਦਾ।
Phone phone ਨਹੀਂ।
ਉਹਨੂੰ ਕਹੂਗਾ ਵੀ ਮੈਨੂੰ ਚੱਕ ਕੇ ਫੋਨ ਦਿਖਾ। ਦੇਖੋ, ਇਹ ਸਾਡੇ ਛੋਟੀਆਂ ਛੋਟੀਆਂ ਯਾਦਾਂ ਸਾਡੇ ਮਿੱਠੂ ਦੀਆਂ, ਅਸੀਂ ਆਪਦੇ ਕੈਮਰੇ 'ਚ ਕੈਦ ਕਰਨੀਆਂ ਜਿੰਨਾ ਚਿਰ ਰਹੂਗਾ। ਇੰਨੀ ਕੁ ਵੀਡੀਓ ਦੇਖਣ 'ਤੇ ਤੇ ਸ਼ੇਅਰ ਜ਼ਰੂਰ ਕਰ ਦੇਣਾ, ਸਬਸਕ੍ਰਾਈਬ ਕਰ ਦਿਓ।
ਸੋਹਣਾ ਸੋਹਣਾ ਲਿਖੀ ਅੱਛਾ ਕੰਮ।
ਧੰਨਵਾਦ, thank you.